ਵੀਰੇ, ਵਿੱਚ ਲਿਆ ਯਾਰ, ਵਿੱਚ।
ਆ ਜਾ ਬਾਬੇ।
ਬਾਈ, ਵਿੱਚ ਆਉਣੇ ਆਂਗੇ।
ਉੱਥੇ ਖੜ, ਉੱਥੇ।
ਇੱਧਰ ਆ ਜਾਓ ਜੀ, ਇੱਧਰ। ਬਾਈ ਯਾਰ, ਬਹੁਤ ਹੀ ਘਟੀਆ ਹਰਕਤ ਜਿਹਨੂੰ ਆਪਾਂ ਕਹਿ ਦਈਏ। ਬਾਈ ਯਾਰ, ਆਪਦੇ ਬਾਈ ਬਾਪੂ ਦੇ ਇਹਦੇ ਮੁੰਡੇ ਨੇ ਮਾਰ ਮਾਰ ਚਪੇੜੇ ਬਾਈ ਯਾਰ, ਇਹਨੂੰ ਬਾਈ ਬੋਲਾ ਕਰਤਾ, ਇਹਨੂੰ ਕੁਛ ਨਹੀਂ ਸੁਣਦਾ ਬਾਈ। ਮੈਨੂੰ ਪੁੱਛੀਂ ਕਿਹੜਾ ਪਿੰਡ ਆ ਯਾਰ।
ਪਿੰਡ ਕਿਹੜਾ ਗਾ?
ਪਿੰਡ?
ਪਿੰਡ ਕਿਹੜਾ, ਪਿੰਡ?
ਪਿੰਡ ਕਿਹੜਾ ਹੈ?
ਨਾਗਪੁਰ।
ਨਾਗਪੁਰ ਕਹੀ ਜਾਂਦਾ।
ਨਾਗਪੁਰ ਕਹੀ ਜਾਂਦਾ ਯਾਰ, ਬੰਦਾ ਇਹ ਇੱਧਰਲਾ ਲੱਗਦਾ ਬਾਈ ਯਾਰ, ਊਈਂ ਛੱਡੀ ਜਾਂਦਾ ਆਪਦੀਆਂ ਹਵਾ 'ਚ ਡਾਂਗਾਂ। ਬਾਈ ਮੈਂ ਯਾਰ ਇਹ ਬੇਨਤੀ ਕਰਦਾ ਬਾਈ ਬਣ ਕੇ ਯਾਰ ਨਾ, ਐਂ ਨਾ ਬਾਈ ਕਰਿਆ ਕਰੋ ਯਾਰ। ਦੇਖ ਬਾਈ, ਹੁਣ ਜੇ ਆਪਾਂ ਤੁਸੀਂ ਇਹ ਮਾੜਾ ਮੋਟਾ ਡਿੱਕ ਡੋਲੇ ਖਾਂਦਾ, ਆਪਾਂ ਨੂੰ ਐਂ ਲੱਗਦਾ ਵੀ ਦਾਰੂ ਪੀਤੀ ਹੋਈ ਹੈਗੀ। ਬਾਈ ਕੁਛ ਨਹੀਂ ਪੀਤਾ ਹੋਇਆ ਹੈਗਾ ਦਾਰੂ ਦੂਰੂ। ਬਾਈ ਮੈਂ ਯਾਰ ਬੇਨਤੀ ਕਰਦਾ ਵੀ ਯਾਰ ਐਂ ਨਾ ਮਾਂ ਪਿਓ ਨੂੰ ਬਾਈ ਕੁੱਟ ਕੇ ਘਰੋਂ ਕੱਢਿਆ ਕਰੋ ਯਾਰ। ਬਾਕੀ ਬਾਈ ਜੇ ਆਪਾਂ ਦੇਖਿਆ ਜਾਵੇ ਆਪਣਾ ਕੋਈ ਟਰਸਟ ਵੀ ਨਹੀਂ ਹੈਗਾ ਬਾਈ, ਹਨਾ ਬਾਈ? ਆਪਣਾ ਵੀ ਆਪਾਂ ਉੱਥੇ ਰੱਖ ਲਾਂਗੇ। ਪਰ ਬਾਈ ਅਸੀਂ ਆਪਦੀ ਤਿਲ ਫੁੱਲ ਕਮਾਈ ਚੋਂ ਬਾਈ ਇਹਨਾਂ ਨੂੰ 500 ਰੁਪਏ ਦਾ ਬਾਈ ਅੱਜ ਰੋਟੀ ਟੁੱਕ ਖਾ ਲੈਣਗੇ ਬਾਈ, ਇੰਤਜ਼ਾਮ ਕਰਕੇ ਜਾਂਦੇ ਆਂਗੇ। ਧੰਨਵਾਦ।
ਧੰਨਵਾਦ ਕਰਦੇ ਬਾਬੇ ਉੱਧਰ, ਧੰਨਵਾਦ।
ਬਾਈ ਮੈਂ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੇਰਾ ਰੋਟੀ ਦਾ ਇੰਤਜ਼ਾਮ ਕਰਿਆ, ਬੋਤਲ ਦਾ ਇੰਤਜ਼ਾਮ ਵੀ ਕਰਾ ਦਿਓ।